ਸਵਰਗੀ ਭਾਗ ਸਿੰਘ ਪਹਿਲਵਾਨ ਦੀ ਯਾਦ ਨੂੰ ਸਮਰਪਿਤ ਉਹਨਾਂ ਦੇ ਸੁਪੁੱਤਰ ਹਰਚੰਦ ਸਿੰਘ ਪ੍ਰਧਾਨ ਵੱਲੋਂ ਹਰ ਸਾਲ ਦੀ ਤਰ੍ਹਾਂ ਬਹੁਤ ਵਿਸ਼ਾਲ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦੀਆਂ ਵੱਖ-ਵੱਖ ਝਲਕੀਆਂ ਆਪ ਸਭ ਨੂੰ ਦਿਖਾਈਆਂ ਜਾ ਰਹੀਆਂ ਹਨ। ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਸਮਾਗਮ ਦਾ ਅੱਜ ਲਾਸਟ ਦਿਨ ਹੈ ਅਤੇ ਸ਼ਾਮ ਸੱਤ ਵਜੇ ਨੂੰ ਇਸ ਦੀ ਸਮਾਪਤੀ ਹੈ। ਪਤਾ ਲੱਗੇਗਾ ਕਿ ਸਾਰੇ ਖੇਡ ਮੇਲੇ ਦਾ ਤਾਜ ਕਿਸ ਟੀਮ ਦੇ ਹਿੱਸੇ ਆਉਂਦਾ ਹੈ ਅਤੇ ਕੌਣ ਇਹ ਖੁਸ਼ੀ।
ਇਸੇ ਤਰ੍ਹਾਂ ਹੀ ਮੇਲਾ ਚੱਲਦਾ ਰਹੂਗਾ ਜੀ।
ਅੱਛਾ, ਤੇ ਇਹ ਕਿੰਦਾ ਕਿੰਦਾ ਸਹਿਯੋਗ ਲੈ ਰਹੇ ਹੋ ਇਹਨੂੰ ਮੁਕੰਮਲ ਬਣਾਉਣ 'ਚ?
ਇਹ ਸਹਿਯੋਗ ਜੀ ਸਾਨੂੰ ਸਭ ਤੋਂ ਵੱਡਾ ਤਾਂ ਪੰਚਾਇਤ ਦਾ, ਪਿੰਡ ਦਾ, ਸਾਡੇ ਕਲੱਬ ਦਾ, ਬਾਕੀ ਆਸੇ ਪਾਸੋਂ ਸਾਡੇ ਨੇੜੇ ਤੇੜੇ ਪਿੰਡਾਂ ਦਾ ਸਹਿਯੋਗ ਹੈ ਜੀ ਸਾਨੂੰ।
ਹੂੰ ਅੱਛਾ, ਇਹ ਜਦੋਂ ਇਹ ਪ੍ਰੋਗਰਾਮ ਕਰਦੇ ਹੋ ਫਿਰ ਸਿਆਸੀ ਲੋਕਾਂ ਦੀ ਵੀ ਲੋੜ ਪੈਂਦੀ ਹੈ ਅਕਸਰ ਤੁਹਾਨੂੰ?
ਲੋੜ ਪੈਂਦੀ ਹੈ ਜੀ, ਸਾਡਾ ਜਿੱਥੇ ਵੀ ਜਾਂਦੇ ਆ ਸਾਡਾ ਕਰਦੇ ਆ ਜੀ, ਮਦਦ ਕਰਦੇ ਆ ਜਿੰਨੀ ਵੀ ਹੁੰਦੀ ਵੱਧ ਤੋਂ ਵੱਧ।
ਅੱਛਾ, ਅੱਜ ਫਿਰ ਲਾਸਟ ਆ ਪ੍ਰੋਗਰਾਮ,
ਹਾਂਜੀ, ਅੱਜ ਲਾਸਟ ਪ੍ਰੋਗਰਾਮ ਹੈ ਜੀ।
ਕਿੰਨੇ ਵਜੇ ਸਮਾਪਤੀ ਕੋਈ ਕਹਿ ਸਕ?
ਸਮਾਪਤੀ ਘੱਟੋ ਘੱਟ ਵੀ ਸੱਤ ਵਜੇ ਹੋਊਗੀ ਜੀ।
ਧੰਨਵਾਦ। ਖਿਡਾਰੀਆਂ ਅਤੇ ਆਮ ਲੋਕਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਤਿਆਰੀ ਕੀਤੀ ਜਾ ਰਹੀ ਹੈ। ਇੱਧਰ ਖਿਡਾਰੀਆਂ ਵੱਲੋਂ ਲੰਗਰ ਛਕਿਆ ਜਾ ਰਿਹਾ ਹੈ।
ਸਾਰੇ ਭਰਾਵਾਂ ਨੇ ਜਿਹੜਾ ਗਰੁੱਪ ਬਣਾਇਆ ਹੋਇਆ, ਥਾਣੇ ਵਰਗਿਆਂ ਨੇ, ਮੋਠੇ ਵਰਗਿਆਂ ਨੇ ਔਰ ਦਿੱਲੀ ਹਰਮੀਤ ਵਰਗਿਆਂ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਰੈਫਰੀ ਦੇ ਡਿਊਟੀ ਕਰਨ ਆ ਰਹੇ ਆ ਜੀ ਸਰ।
ਬਾਈ ਜੀ ਮੋਮ ਸਪਰੇ, ਬਾਈ ਪ੍ਰਬੰਧਕ ਵੀਰ ਮੈਨੂੰ ਦੱਸਣ ਕਿੱਥੇ ਆ ਮੋਮ ਸਪਰੇ, ਪਲੇਅਰ ਨੂੰ ਚਾਹੀਦੀ ਇੱਕ।
ਗੱਭਰੂ ਰੋਪੂ ਆ ਬੱਚੀ ਆ ਹਰੀ ਕਿਹੜਾ ਬੱਚੀ ਛਿਆਹਠ ਹਜ਼ਾਰ ਦਾ ਜੱਫਾ ਲਾਉਣ ਵਾਲਾ ਆ ਖਿਡਾਰੀ ਆ ਭੁਲੱਥਾਂ ਦੇ ਵਿੱਚ। ਇਹ ਬੱਚੀ ਨੇ ਕਿਹੜੇ ਭੁਲੱਥਾਂ ਦੇ ਵਿੱਚ ਵੀ ਬੱਲੇ ਬੱਲੇ ਕਰਾਈ ਆ, ਛਿਆਹਠ ਹਜ਼ਾਰ ਦਾ ਜੱਫਾ ਲਾ।
ਭਰਾਵਾਂ ਨੇ ਜਿਹੜਾ ਗਰੁੱਪ ਬਣਾਇਆ ਹੋਇਆ, ਥਾਣੇ ਵਰਗਿਆਂ ਨੇ, ਮੋਠੇ ਵਰਗਿਆਂ ਨੇ ਔਰ ਦਿੱਲੀ ਹਰਮੀਤ ਵਰਗਿਆਂ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਰੈਫਰੀ ਦੇ ਡਿਊਟੀ ਕਰਨ ਆ ਰਹੇ ਆ ਜੀ ਸਰ।
ਬਾਈ ਜੀ ਮੋਮ ਸਪਰੇ, ਬਾਈ ਪ੍ਰਬੰਧਕ ਵੀਰ ਮੈਨੂੰ ਦੱਸਣ ਕਿੱਥੇ ਆ ਮੋਮ ਸਪਰੇ, ਪਲੇਅਰ ਨੂੰ ਚਾਹੀਦੀ ਇੱਕ।
ਪੱਤਰਕਾਰ ਵਧੀਆ ਕਲਮ ਦੇ ਮਾਲਕ ਬਾਈ SATNAM SINGH ਜੀ ਮੰਡੀ ਬਦੀਵਾਲੇ ਤੋਂ ਪਹੁੰਚੇ ਹੈ। ਸੋ ਜਿਨ੍ਹਾਂ ਨੇ ਅੱਜ ਦੇ ਇਹ ਟੂਰਨਾਮੈਂਟ ਦੀਆਂ ਜਿਹੜੀਆਂ ਖਬਰਾਂ ਅਖਬਾਰਾਂ 'ਚ ਦੇਣੀਆਂ, ਕਿਉਂਕਿ ਹੁਣ ਤਾਂ ਸੋਸ਼ਲ ਮੀਡੀਆ ਹੋ ਗਿਆ, ਲੋਕ ਫੋਨਾਂ ਤੇ ਵੇਖ ਲੈਂਦੇ ਆ, ਮੋਬਾਈਲਾਂ ਤੇ ਕੱਢ ਲੈਂਦੇ, YouTube ਤੇ ਕੱਢ ਲੈਂਦੇ ਆ, Facebook ਤੇ ਕੱਢ ਲੈਂਦੇ ਆ, Instagram ਤੇ, ਪਰ ਜਿਹੜਾ ਪੱਤਰਕਾਰੀ ਦੀ ਗੱਲ ਮੇਰੇ ਵੀਰੋ ਇਹ ਕੋਈ ਵੱਖਰੀ ਗੱਲ ਹੈ। ਸੋ ਵਧੀਆ ਕਲਮ ਦੇ ਮਾਲਕ ਬਾਈ SATNAM SINGH ਜੀ ਉੱਘੇ ਪੱਤਰਕਾਰ ਮੰਡੀ ਬਰੀਵਾਲੇ ਤੋਂ ਜ਼ਿਲ੍ਹਾ ਮੁਕਤਸਰ ਦੀਆਂ ਖਬਰਾਂ ਦੇਣ ਵਾਲੇ ਪਹੁੰਚੇ ਹੈ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਨਾਮ ਜੀ, ਕੱਲ ਨੂੰ ਖਬਰ ਆਊਗੀ ਜੀ?
ਅੱਜ ਹੀ, ਅੱਜ ਹੀ।
ਜੀ, ਕੱਲ ਨੂੰ ਖਬਰਾਂ ਜਿਹੜੀਆਂ ਅਖਬਾਰ ਤੇ ਆਉਣਗੀਆਂ ਮੇਰੇ ਦਰਸ਼ਕੀ ਨਾਲ ਇਹ ਟੂਰਨਾਮੈਂਟ ਦੀਆਂ ਤੇ ਕਿਹੜੀ ਟੀਮ ਫਸਟ ਰਹੀ ਹੈ, ਕਿਹੜੀ ਸੈਕੰਡ ਰਹੀ, ਕਿਹੜੇ ਮੁੱਖ ਮਹਿਮਾਨ ਪਹੁੰਚੇ ਹੈ, ਇਹ ਬਾਈ ਸਤਨਾਮ ਜੀ ਨੇ ਪੂਰੀ ਜਿਹੜੀ ਗੱਲਬਾਤ ਬਣਾਉਣੀ ਹੈ।
ਇੱਕ ਘੰਟੇ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਅਗਲੀ ਰੇਡ ਪਾਉਣ ਲਈ ਮੁੰਡਾ ਤਿਆਰ ਪਰ ਤਿਆਰ ਹੈ। ਪੈਂਦੀ ਹੈ ਰੇਡਾਂ ਮੇਰੇ ਵੀਰੋ, ਲੱਗਦੇ ਜੱਫੇ ਹੈ, ਪੈਂਦੀ ਹੈ ਕਬੱਡੀਆਂ ਨੇ ਚੜ ਚੜ ਕੇ। ਆਹ ਦੇਖਦਾ ਜਮਾਨਾ ਸਾਰਾ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਖਿੱਚੂ ਗਿੱਟੇ ਤੇ ਕੌਣ ਪਾਊਗਾ ਕਬੱਡੀਆਂ ਝੁੱਕ ਝੁੱਕ ਕੇ, ਜਿਹਦੇ ਪੱਟਾਂ ਦੇ ਵਿੱਚ ਜਾਨ ਮਿੱਤਰੋ। ਸਮਾਂ ਤਿੰਨ ਜਾਫੀ ਨੇ, ਦੇਖਦੇ ਕਿਹੜੀ ਟੀਮ ਇਸ ਮੈਚ ਵਿੱਚ ਜਿੱਤ ਕੇ ਜਾਂਦੀ ਹੈ। ਆਓ ਸਾਡੇ ਬਈ ਇੱਕ ਮਿੰਟ, ਇੱਕ ਮਿੰਟ, ਰਾਜੂ ਜੀ ਫੈਸਲਾ ਕਰਨਗੇ। ਪੁਆਇੰਟ ਜਾਫੀਆਂ ਦੇ ਹਿੱਸੇ, ਮੈਨੂੰ ਚੈੱਕ ਵੀ ਕਰਾਉਣਗੇ। ਆਓ ਦੇਖੋ, ਲੋਕ ਕੀ ਤਾਂ ਦੱਸਦੇ ਯਾਰ, ਮਾੜਾ ਦੇਖ ਲਿਆ ਕਰੋ ਬਾਈ ਜੀ। ਇਹ ਰੈਫਰੀ ਤੂੰ ਨਹੀਂ ਗਾ ਲਾਏ ਆਪਾਂ, ਇਹਨਾਂ ਨੇ ਖੇਡੀ ਹੈ ਕਬੱਡੀ ਨੇ।
ਉਹ ਕੱਪੜੇ ਆ ਆ ਬਚੀ ਆ, ਬਚੀ ਨੇ ਤਾਂ ਕਹਿੰਦੇ ਹੱਥਾਂ ਦੇ ਵਿੱਚ ਵੀ ਤਰਖੱਲੀਆਂ ਮਚਾਤੀਆਂ ਤੇ ਅੱਜ ਬਾਹਮਣ ਵਾਲੇ ਦੇ ਵਿੱਚ ਵੀ ਬਚੀ ਕਹਿੰਦੇ ਸਿਰਾ।